ਆਪਣਾ ਸਰ ਪਿੰਡ ਤਿੱਬੜ ਆ ਜੀ। ਆਪਣਾ ਕ੍ਰਿਸ਼ਨਾ ਨੂੰ ਨਾ ਗੜੇ ਖਾਦ ਦਿੱਤੇ ਹੋਏ ਸੀ, ਮਤਲਬ ਚੱਕ ਵੰਡ ਸਮੇਂ ਤੋਂ ਸਾਨੂੰ ਦਾਨ ਹੋਏ ਸੀ। ਕੁਝ ਪਾਰਟੀ ਨਾ ਉੱਥੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਤੋ ਆਪਾਂ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ ਸਾਡੇ ਕੋਲ, ਡਾਇਰੈਕਟਰ ਸਾਹਿਬ ਪੰਜਾਬ ਪੇਂਡੂ ਵਿਕਾਸ ਦੇ, ਉਹਨਾਂ ਦੇ ਆਰਡਰ ਨੇ, BDO ਸਾਹਿਬ ਦੇ ਆਰਡਰ ਨੇ, ਜ਼ਿਲ੍ਹਾ ਮੈਜਿਸਟ੍ਰੇਟ, SSP ਵੱਲੋਂ ਪੁਲਿਸ ਪ੍ਰੋਟੈਕਸ਼ਨ ਸਾਨੂੰ ਮਿਲੀ ਹੋਈ ਆ। ਸੋ ਮੌਕੇ ਤੇ ਜਦੋਂ ਵੀ ਅਸੀਂ, BDO ਸਾਹਿਬ ਆ ਜਾਂਦੇ ਨੇ ਕਬਜ਼ਾ ਛਡਾਉਣ, ਸਾਨੂੰ ਉਦੋਂ ਪੁਲਿਸ ਮੁਹੱਈਆ ਕਰਵਾਈ ਨਹੀਂ ਜਾਂਦੀ। ਤਿੰਨ ਵਾਰੀ ਹੋ ਗਿਆ ਸਰ, ਤੀਜਾ ਚਾਂਸ ਹੋ ਗਿਆ ਹੈ ਸਰ, ਨਾ ਸਾਡੀ ਪੁਲਿਸ ਸੁਣਵਾਈ ਕਰਦੀ ਹੈ।
ਲੱਗਦਾ ਵੀ SHO ਜਿਹੜਾ ਵਾ ਉਹ ਉਧਰ ਹੀ ਮਦਦ ਕਰ ਰਿਹਾ ਵਾ?
ਹਾਂਜੀ ਹਾਂਜੀ, ਬਿਲਕੁਲ ਸਰ, ਕਿਉਂਕਿ ਜਦੋਂ ਵੀ BDO ਸਾਹਿਬ ਆ ਜਾਂਦੇ ਆ ਨਾ, ਪੁਲਿਸ ਜਾਂਦੀ ਨਹੀਂ ਹੈ ਸਰ ਇੱਥੋਂ।
ਆਰਡਰ ਕਿੰਨੀ ਤਰੀਕ ਦੇ ਹੋਏ ਦੇ ਆ?
ਆਰਡਰ ਸਰ ਪਿਛਲੇ ਸਾਲ ਦੇ ਹੋ ਗਏ ਜੇ ਸਰ, ਪਿਛਲੇ ਸਾਲ ਇੱਕ ਹੋ ਗਿਆ ਵਾ ਤੇ ਦੋ ਤਿੰਨ ਵਾਰੀ ਅੱਗੇ ਇਹਨਾਂ ਨੂੰ ਰਿਕੁਐਸਟਾਂ ਪਾਤੀਆਂ ਸੀ। ਤੇ ਸਰ ਇਹ ਪੁਲਿਸ ਜਾਂ ਇਹਨਾਂ ਦੀ ਮਿਲੀ ਭੁਗਤ ਵਾ, ਪਤਾ ਨਹੀਂ ਹੁਣ ਕੀ ਚੱਕਰ ਆ।
ਮਤਲਬ ਪੰਚਾਇਤੀ ਅਫਸਰ ਆ ਜਾਂਦੇ ਨੇ?
ਹਾਂਜੀ ਹਾਂਜੀ, DC ਸਾਹਿਬ ਦੇ, ਜ਼ਿਲ੍ਹਾ ਮੈਜਿਸਟ੍ਰੇਟ ਦੇ ਆਰਡਰ ਲਿਖਤੀ ਰੂਪ 'ਚ ਸਾਡੇ ਕੋਲ ਹੈਗੇ ਜੀ।
ਹੁਣ ਜਦੋਂ ਤੁਸੀਂ ਆਏ, SHO ਸਾਹਿਬ ਤੁਹਾਡੇ ਨਾਲ ਬੈਠੇ ਵੀ ਸੀ, ਗੱਲਬਾਤ ਵੀ ਕਰਦੇ ਸੀ, ਕੀ ਕਹਿੰਦੇ ਸੀ?
ਤੇ ਸਰ ਇਹੋ ਗੱਲ ਹੋਈ, ਕਹਿੰਦੇ ਮੈਂ ਆ ਗਿਆ, ਭੇਜ ਦਿੰਦਾ ਵਾ। ਬਾਅਦ ਚ ਕੋਈ ਗੱਲਬਾਤ ਨਹੀਂ ਹੋਈ, ਬਾਅਦ ਚ ਚਲ ਗਏ ਨੇ, ਹੁਣ ਇੱਥੇ ਮੌਜੂਦ ਹੈ ਨਹੀਂ।
ਹੁਣ ਤੁਹਾਨੂੰ ਇਹ ਰਾਜੀਨਾਮਾ ਕਰ ਲਓ।
ਹੁਣ ਆਂਦੇ ਆ ਵੀ ਰਾਜੀਨਾਮਾ ਕਰ ਲਓ, ਤੁਹਾਡੇ ਬਹਿ ਕੇ ਮੁਕਾ ਦਿੰਦੇ ਆ ਇੱਦਾਂ।
ਮਦਦ ਤੋਂ ਬਾਅਦ ਚ ਜੀ ਸਾਨੂੰ ਪੁਲਿਸ ਮਦਦ 7/1/2025 ਨੂੰ ਮਿਲ ਗਈ ਜੀ। ਉਹਦੇ ਬਾਅਦ ਸਾਡੇ ਵੱਲੋਂ ਇੱਕ ਫਿਰ ਦੁਬਾਰਾ ਕਬਜ਼ਾ ਲੈਣ ਸੰਬੰਧੀ ਟਾਈਮ ਰੱਖਿਆ ਗਿਆ। ਉਸ ਦਿਨ ਵੀ ਕੋਈ ਪੁਲਿਸ ਦੇ ਰੁਝੇਵੇਂ ਹੋਣ ਕਰਕੇ ਨਹੀਂ ਆਇਆ ਜੀ। ਠੀਕ ਆ, ਉਹਦੇ ਬਾਅਦ ਫਿਰ ਉਹ ਟਾਈਮ ਰੱਖਿਆ ਗਿਆ, ਉਹਦੇ ਬਾਅਦ ਵੀ ਨਹੀਂ ਆਏ। ਹੁਣ ਅੱਜ ਫਿਰ ਆਪਾਂ ਕਬਜ਼ਾ ਲੈਣ ਆਏ ਆ। ਜਦੋਂ ਵੀ ਪੁਲਿਸ ਮਦਦ ਸਾਨੂੰ ਮਿਲ ਜਾਂਦੀ ਆ ਤਾਂ ਆਪਾਂ ਕਬਜ਼ਾ ਲੈ ਲਾਂਗੇ।
ਮਤਲਬ ਤਿੰਨ ਵਾਰੀ ਆਏ ਹੋ, ਤਿੰਨ ਵਾਰੀ ਤੁਹਾਨੂੰ ਪੁਲਿਸ ਪ੍ਰੋਟੈਕਸ਼ਨ ਨਹੀਂ ਮਿਲੀ?
ਹਾਂਜੀ, ਪਹਿਲੋਂ ਕਹਿੰਦੇ ਸੀ ਥੋੜਾ ਕੰਮ ਆ ਜੀ।
ਲਾਸਟ ਟਾਈਮ ਕਿਹੜੀ ਤਰੀਕ ਨੂੰ ਆਏ ਸੀ?
ਲਾਸਟ ਟਾਈਮ ਮੈਨੂੰ ਯਾਦ ਨਹੀਂ ਗਾ, ਇਹਨਾਂ ਮੁੰਡੇ ਨੂੰ ਪਤਾ ਜੇ।
ਦੋ ਵਾਰੀ ਆ ਚੁੱਕੇ ਪਹਿਲਾਂ।
ਦੋ ਵਾਰੀ ਪਹਿਲਾਂ, ਹਾਂਜੀ, ਲਗਭਗ ਆ ਚੁੱਕੇ ਆ। ਅੱਜ ਆਏ ਆ ਜੀ, ਅੱਜ ਵੀ ਕਹਿੰਦੇ ਥੋੜਾ ਟਾਈਮ ਲੱਗਣਾ ਜੀ।
ਜਦੋਂ ਅਸੀਂ ਆਏ ਤੇ SHO ਸਾਹਿਬ ਇੱਥੇ ਸੀ, ਗੱਡੀ ਲੈ ਗਏ, ਕੀ ਕਹਿ ਕੇ ਗਏ ਆ ਕੋਈ ਮਤਲਬ?
ਹਾਂਜੀ, ਉਹ ਕਹਿੰਦੇ ਮਿਲ ਜੂਗੀ ਜੀ, ਕਹਿ ਰਹੇ ਮਿਲ ਜੂਗੀ ਇਹ ਤੇ ਬਾਅਦ ਚ ਕਹਿੰਦੇ ਸ਼ਾਇਦ ਕੋਈ ਘਾਟਾ ਮੁਲਾਜ਼ਮ ਅਜੇ ਸਾਡੇ ਕੋਲ।
ਪਰ ਪੁਲਿਸ ਪ੍ਰੋਟੈਕਸ਼ਨ ਨਾ ਮਿਲਣ ਕਰਕੇ ਦੇਰੀ ਹੋ ਰਹੀ ਆ।
ਹਾਂਜੀ, ਵੇਖੋ ਉੱਥੇ ਝਗੜਾ ਹੁੰਦਾ ਡਰ ਆ, ਪੁਲਿਸ ਮਦਦ ਮਿਲੂਗੀ ਤੇ ਫਿਰ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ ਜੀ।